ਸੁਖਬੀਰ ਸਿੰਘ ਬਾਦਲ ਕਹਿੰਦੇ ਹੁਣ ਇਸ ਵਾਰ ਚੋਣਾਂ ਤੋਂ ਹਲੇ ਵੀ ਗੁਰੇਜ਼ ਕਰ ਰਹੇ ਨੇ। ਪਿਛਲੀਆਂ ਸੰਸਦੀ ਚੋਣਾਂ ਦੇ ਵਿੱਚ ਵੀ ਆਪਣੀ ਦਾਅਵੇਦਾਰੀ ਨਹੀਂ ਪੇਸ਼ ਕੀਤੀ ਤੇ ਹੁਣ ਜ਼ਿਮਨੀ ਚੋਣਾਂ ਦੇ ਵਿੱਚ ਵੀ ਥੋੜੀ ਦੂਰੀ ਬਣਾਈ ਹੋਈ ਹੈ ਉਹਨਾਂ ਨੇ ਉਮੀਦਵਾਰੀ ਤੋਂ। ਅਜਿਹਾ ਕਿਉਂ?
ਜੀ ਬਿਲਕੁਲ, ਹਰਦੀਪ ਸਿੰਘ ਜਿਹੜੇ ਹੈਗੇ ਨੇ ਕਨਸਟੀਟਿਊਂਸੀ ਇੰਚਾਰਜ ਹੈਗੇ ਨੇ ਗਿੱਦੜਬਾਹਾ ਤੋਂ। ਆਪਾਂ ਪਿਛਲੇ ਪ੍ਰੋਗਰਾਮਾਂ 'ਚ ਕਿਹਾ ਸੀ ਕਿ ਕਾਫੀ ਚਰਚਾ ਚੱਲ ਰਹੀ ਸੀ ਕਿ ਸ਼ਾਇਦ ਦੁਬਾਰਾ ਜਿਹੜਾ ਬੂਸਟ ਦੇਣ ਲਈ ਸੁਖਬੀਰ ਸਿੰਘ ਬਾਦਲ ਇਸ ਮੌਕੇ ਦੇ ਵਿੱਚ ਹਨ ਕਿ ਉਹ ਦੁਬਾਰਾ ਜਿਹੜਾ ਅੱਗੇ ਆਉਣਗੇ ਤੇ ਹੋ ਸਕਦਾ ਹੈ ਕਿ ਉਹ ਵਿਧਾਨ ਸਭਾ ਜਾਣ ਦੀ ਤਿਆਰੀ ਕਰ ਰਹੇ ਹੋਣ, ਪਰ ਸ਼ਾਇਦ ਉਹਨਾਂ ਨੂੰ ਲੱਗਿਆ ਹੋਵੇਗਾ ਕਿ ਮੌਕਾ ਸ਼ਾਇਦ ਸਹੀ ਨਹੀਂ ਹੈ।
ਜੀ ਜੀ
ਤੇ ਉਹਦੇ ਲਈ ਜਿਹੜੇ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਨਾਮ ਦੇ ਨਾਲ ਤੁਸੀਂ ਸੁਣਿਆ ਹੋਵੇਗਾ, ਉਹ ਉੱਥੋਂ ਦੇ ਕਨਸਟੀਟਿਊਂਸੀ ਦੇ ਇੰਚਾਰਜ ਵੀ ਹੈਗੇ ਨੇ, ਉਹਨਾਂ ਨੂੰ ਤਿਆਰੀ ਕਰਨ ਦੇ ਲਈ ਕਹਿ ਦਿੱਤਾ ਗਿਆ ਹੈ ਔਰ ਉਹਨਾਂ ਦਾ ਹੀ ਜਿਹੜਾ ਹੈ ਆਪਾਂ ਕਹਿ ਸਕਦੇ ਹਾਂ ਕਿ ਐਲਾਨ ਇੱਥੋਂ ਹੋਵੇਗਾ।
ਜੀ, ਠੀਕ,
ਔਰ ਉਸ ਤੋਂ ਬਾਅਦ ਉਹ ਜਿਹੜੀ ਜਿਮਨੀ ਚੋਣ, ਕਿਉਂਕਿ ਜਦੋਂ ਆ ਖਤਮ ਹੋ ਜਾਣੀ ਹੈ ਜਲੰਧਰ ਵਾਲੀ, ਇਹਦੇ ਨਤੀਜੇ ਆ ਗਏ, ਫਿਰ ਅਗਲੀਆਂ ਦੇ ਐਲਾਨ ਵੀ ਹੋ ਜਾਣੇ ਨੇ, ਉਹਨਾਂ ਦੇ ਅਸਤੀਫੇ ਵਗੈਰਾ ਜਿਹੜੇ ਸਬਮਿਟ ਹੋ ਗਏ ਹੋਏ ਨੇ।
ਜੀ, ਠੀਕ,
ਔਰ ਇਹ ਜਿਹੜੀ ਹੈ ਪੰਜ ਵਾਰ ਇੱਥੋਂ ਵੱਡੇ ਬਾਦਲ ਪ੍ਰਕਾਸ਼ ਸਿੰਘ ਬਾਦਲ ਹੋਣੀ ਜਿੱਤ ਇੱਥੋਂ ਚੁੱਕੇ ਨੇ, 1969, 1972 ਤੇ ਫਿਰ 1977, 1980 ਔਰ 1985। ਇਹ ਕਾਫੀ ਸੀਟ ਇੰਪੋਰਟੈਂਟ ਹੈਗੀ ਹੈ ਅਕਾਲੀ ਦਲ ਦੇ ਲਈ। ਮਨਪ੍ਰੀਤ ਸਿੰਘ ਬਾਦਲ ਹੋਣੀ ਵੀ ਇੱਥੇ 1995, 1997, 2002 ਤੇ 2007 ਤੋਂ ਇੱਥੋਂ ਜਿੱਤੇ ਹੋਏ ਨੇ। ਕਾਂਗਰਸ ਦੇ ਪਿਛਲੇ ਆਪਾਂ ਕਹੀਏ ਕਿ ਜੇ ਕਾਫੀ ਲੰਬੇ ਸਮੇਂ ਤੋਂ ਕਾਂਗਰਸ ਨੇ ਇੱਥੇ ਆਪਣਾ ਹੱਥ ਰੱਖਿਆ ਹੋਇਆ ਹੈ, 2012, 2017 ਔਰ 2022। ਹੁਣ ਮਤਲਬ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਲਾਸਟ ਤਿੰਨ ਟਰਮ ਤੋਂ ਜਿਹੜਾ ਕਾਂਗਰਸ ਦਾ ਇੱਥੇ ਸਟਰੋਂਗ ਹੋਲਡ ਹੈਗਾ ਹੈ। ਉਧਰੋਂ ਗੱਲਾਂ ਬਾਤਾਂ ਚੱਲੀਆਂ ਨੇ ਕਿ ਰਾਜਾ ਵੜਿੰਗ ਦੀ ਹੋ ਸਕਦਾ ਵਾਈਫ ਹੀ ਇੱਥੋਂ ਖੜ ਜਾਵੇ ਤੇ ਕਾਫੀ ਇੰਟਰਸਟਿੰਗ ਹੋਏਗਾ।
ਜੀ,
ਔਰ ਦੂਜੇ ਬੰਨੇ ਜਿਹੜਾ ਹੈ ਪੰਥਕ ਰਾਜਨੀਤੀ ਦੇ ਵਿੱਚ ਵੀ ਇਸ ਨੂੰ ਲੈ ਕੇ ਜਿਹੜਾ ਹੈ ਜੇਲ੍ਹ ਦੇ ਅੰਦਰੋਂ ਵੀ ਜਿਹੜਾ ਖਾਸ ਕਰਕੇ ਡਿਬਰੂਗੜ੍ਹ ਜੇਲ੍ਹ ਦੇ ਅੰਦਰੋਂ ਐਲਾਨ ਹੋਇਆ ਸੀ ਕਿ ਇੱਥੋਂ ਜਿਹੜੇ ਨੇ ਉੱਥੋਂ ਵੀ ਸਿੰਘ ਜਿਹੜੇ ਨੇ ਇੱਥੇ ਖੜੇ ਹੋਣਗੇ। ਕਾਫੀ ਆਉਣ ਵਾਲੇ ਦਿਨਾਂ 'ਚ ਕਸ਼ਮਕਸ਼ ਹੋਏਗੀ। ਮੇਰੇ ਖਿਆਲ ਨਾਲ ਮੁੱਖ ਮੰਤਰੀ ਦਾ ਜ਼ੋਰ ਇੱਥੇ ਦੁਬਾਰਾ ਹੋਰ ਲੱਗਣ ਦੀਆਂ ਉਮੀਦਾਂ ਆਪਾਂ ਕਹਿ ਸਕਦੇ ਹਾਂ ਹੈਗੀਆਂ ਨੇ ਕਿ ਇਹ ਸੀਟ ਨੂੰ ਵੀ ਜਾਂ ਚਾਰ ਜਿਮਨੀ ਚੋਣਾਂ ਨੂੰ ਵੀ ਲੈ ਕੇ ਇੱਕ ਮਾਹੌਲ ਜਿਹਾ ਸਿਰਜਿਆ ਜਾਵੇ ਕਿ ਸਾਰੀਆਂ ਹੀ ਜਿੱਤ ਲਈਆਂ ਜਾਣ, ਤਾਂ ਕਿ ਜਿਹੜਾ ਉਹ 13-0 ਵਾਲਾ ਹੈ ਉੱਤੇ ਫੱਟੀ ਪੋਚੀ ਜਾਵੇ ਕਿ ਉਹ ਹੋਰ ਸੀਗਾ, ਇਹ ਨਵੀਂ ਵੱਖਰਾ ਮਾਹੌਲ ਹੈ ਤੇ ਅਸੀਂ ਜਿਹੜੀਆਂ ਇਹ ਜਿੱਤ ਰਹੇ ਹੈਗੇ ਹਾਂ।
ਠੀਕ, ਜੀ, ਠੀਕ ਠੀਕ ਠੀਕ।
ਕਾਫੀ ਇੰਟਰਸਟਿੰਗ ਹੋਏਗਾ।
ਸੁਖਬੀਰ ਸਿੰਘ ਬਾਦਲ ਦੇ ਜੇਕਰ ਉਹ ਖੜੇ ਹੁੰਦੇ ਤਾਂ ਅਕਾਲੀ ਦਲ ਨੂੰ ਕੀ ਬੂਸਟ ਮਿਲ ਸਕਣਾ ਸੀ, ਤੇ ਜੇਕਰ ਖੜੇ ਨਹੀਂ ਹੋ ਰਹੇ ਤਦ ਕੀ ਅਕਾਲੀ ਦਲ ਨੂੰ ਫਾਇਦਾ ਹੋ ਰਿਹਾ?
ਹੂੰ ਹੂੰ ਜੇ ਉਹ ਸੀਟ
ਕਿਉਂਕਿ ਸਾਡੇ ਦਰਸ਼ਕ ਲਿਖ ਰਹੇ ਨੇ ਕਿ ਸੁਖਬੀਰ ਨੂੰ ਪਤਾ ਕਿ ਉਹਨੇ ਹਾਰ ਜਾਣਾ ਸੀ।
ਹੂੰ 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 ਇਹ ਤਾਂ ਆਪਾਂ ਕਹਿ ਸਕਦੇ, ਕਿਉਂਕਿ ਜਿਮਨੀ ਚੋਣ ਦੇ ਵਿੱਚ ਜਿੱਦਾਂ ਆਪਾਂ ਅੱਗੇ ਵੀ ਗੱਲ ਕਰਕੇ ਆਏ ਕਿ ਸਰਕਾਰ ਦਾ ਅਪਰ ਹੈਂਡ ਹੁੰਦਾ ਹੈ ਕਿ ਉਹਨਾਂ ਦੀ ਮਸ਼ੀਨਰੀ, ਉਹਨਾਂ ਦੀ ਪਾਵਰ, ਰਿਸੋਰਸਸ, ਬਹੁਤ ਸਾਰੇ ਅਫਸਰ, ਸਾਰਾ ਕੁਝ ਮਤਲਬ ਪੂਰਾ ਜ਼ੋਰ ਲੱਗਾ ਹੁੰਦਾ ਹੈ ਤੇ ਉੱਥੇ ਜਿੱਤਣਾ ਸੌਖਾ ਨਹੀਂ ਹੁੰਦਾ।
ਅਪਰ ਹੈਂਡ ਉਹਦਾ। ਠੀਕ, ਜੀ
ਸਰਕਾਰ ਜਦੋਂ ਨਵੀਂ ਨਵੀਂ ਸੀ, ਦੋ ਐਗਜ਼ਾਮਪਲ ਆਪਣੇ ਸਾਹਮਣੇ ਹੀ ਨੇ, ਜਦੋਂ 3 ਮਹੀਨੇ ਪੁਰਾਣੀ ਸਰਕਾਰ ਸੀ ਤੇ ਉਹ ਸੰਗਰੂਰ ਹਾਰ ਜਾਂਦੇ ਨੇ, ਲੇਕਿਨ ਜਦੋਂ ਸਰਕਾਰ ਨੂੰ ਸਾਲ ਹੋ ਜਾਂਦਾ ਹੈ ਤੇ ਫਿਰ ਉਹ ਜਲੰਧਰ ਜਿੱਤ ਵੀ ਜਾਂਦੇ ਨੇ।
ਜੀ, ਬਿਲਕੁਲ,
ਜਦੋਂ ਇੱਥੇ ਸ਼ੀਤਲ ਆਪਾਂ ਕਹਿ ਲਈਏ ਕਿ ਜਿਹੜੇ ਸੁਸ਼ੀਲ ਰਿੰਕੂ ਹੈਗੇ ਨੇ, ਉਹ ਇੱਥੋਂ ਜਿੱਤਦੇ ਹੈਗੇ ਨੇ ਜਲੰਧਰ ਤੋਂ, ਬਾਅਦ ਚੋਂ ਭਾਵੇਂ ਉਹ ਚਲੇ ਜਾਂਦੇ ਨੇ, ਉਹ ਬਾਅਦ ਦੀ ਗੱਲ ਹੈਗੀ ਹੈ, ਬਟ ਕਿਤੇ ਨਾ ਕਿਤੇ ਸਰਕਾਰ ਦਾ ਅਪਰ ਹੈਂਡ ਰਹਿੰਦਾ ਹੈ ਔਰ ਸਰਕਾਰ ਦਾ ਇੱਥੇ ਜ਼ੋਰ ਵੀ ਜਿਹੜਾ ਹੈ ਪੂਰਾ ਸਰਕਾਰ ਲਾਏਗੀ ਕਿ ਇਹ ਪੰਜ ਸੀਟਾਂ ਕੱਢ ਕੇ ਜਿਹੜਾ ਪੁਰਾਣਾ ਹੈ ਉਸ ਨੂੰ ਖਤਮ ਕੀਤਾ ਜਾਵੇ, ਬੁੱਕ ਕਲੋਜ਼ ਕੀਤੀ ਜਾਵੇ ਤੇ ਦੁਬਾਰਾ ਕਿਹਾ ਜਾਵੇ ਕਿ ਲੋਕਾਂ ਦਾ ਪੂਰਾ ਭਰੋਸਾ ਹੈਗਾ ਏ।
ਜੀ, ਠੀਕ, ਜੀ
ਉਸ ਦੇ ਨਾਲ ਜੋੜ ਕੇ ਆਪਾਂ ਕਹਿ ਸਕਦੇ ਹਾਂ ਕਿ ਇੱਥੋਂ ਹੋ ਸਕਦਾ ਕਿ ਉਹਨਾਂ ਦੀਆਂ ਗਿਣਤੀਆਂ ਮਿਣਤੀਆਂ ਹੋਣ, ਫਿਰ ਇੱਕ ਧੜਾ ਬਾਗੀ ਹੋ ਚੁੱਕਾ ਹੈ, ਹੁਣ ਬਾਗੀ ਧੜਾ ਕਿਹਦੀ ਸਪੋਰਟ ਕਰਦਾ ਹੈ, ਕੀ ਉੱਥੇ ਇੱਕ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੋ ਸਕਦਾ ਕਿ ਇੰਟਰਨਲ ਜੇ ਜਿੱਤ ਨਾਲੋਂ ਜ਼ਿਆਦਾ ਜੇ ਹਾਰ ਦਾ ਮਸਲਾ ਹੋ ਜਾਂਦਾ ਨਾ ਕਿ ਜੇ ਇੱਥੋਂ ਹਾਰ ਜਾਂਦੇ ਆ ਤਾਂ ਫਿਰ ਕੀ ਹੋਏਗਾ, ਫਿਰ ਤਾਂ ਉਹਨਾਂ ਨੇ ਦੂਜਿਆਂ ਨੇ ਤਾਂ ਕਹਿਣਾ ਹੀ ਹੈ ਕਿ ਤੁਹਾਨੂੰ ਤਾਂ ਲੋਕ ਐਕਸੈਪਟ ਹੀ ਨਹੀਂ ਕਰ ਰਹੇ।
ਜੀ ਹੂੰ ਜੀ ਬਿਲਕੁਲ।